ਦੀਦੀ, ਮੈਂ ਨਹੀਂ ਜੇ ਜਾਣਾ, ਏਦਾਂ ਕਰੋ ਤੁਸੀਂ ਚੱਲ ਜਿਓ, ਮੇਰਾ ਤਾਈ ਦੇ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ।
ਮੱਥੇ ਕਿਉਂ ਨਹੀਂ ਲੱਗਣ ਨੂੰ ਤੇਰਾ ਦਿਲ ਕਰਦਾ? ਐਵੇਂ ਨਾ ਏਦਾਂ ਕਰਦੀ ਰਿਹਾ ਕਰ।
ਚਲੋ ਠੀਕ ਹੈ, ਮੈਂ ਨਹੀਂ ਕਰਦੀ, ਪਰ ਤੁਸੀਂ ਦੇ ਆਇਓ ਪੈਸੇ।
ਮੈਨੂੰ ਕਹਿਣ ਡਈ ਵੀ ਇਹ ਗੱਲਬਾਤ ਨਹੀਂ ਕਰਦੀ ਹੈਗੀ, ਝੱਕ ਝੱਕ ਕੇ ਗੱਲ ਕਰਦੀ ਆ। ਤੂੰ ਸਗੋਂ ਪਹਿਲਾਂ ਗੱਲਬਾਤ ਕਰਿਆ ਕਰ।
ਤੇ ਤਾਈ ਜੀ, ਸਗੋਂ ਤੁਸੀਂ ਵੀ ਘਰੇ ਆਇਆ ਕਰੋ ਹਾਂ, ਚਲ ਬੰਦਾ ਸੌ ਚੀਜ਼ਾਂ ਦੱਸ ਦੁੱਸ ਦਿੰਦਾ ਵੀ ਏਦਾਂ ਨਹੀਂ ਏਦਾਂ ਕਰਨਾ ਵਾ।
ਨਹੀਂ, ਕੋਈ ਗੱਲ ਨਹੀਂ, ਆਇਆ ਕਰੂੰਗੀ ਮੈਂ, ਆਉਣਾ ਕਿਉਂ ਨਹੀਂ ਗਾ।
ਰਿਜ਼ਲਟ ਆ ਗਿਆ। ਰੱਬਾ ਚੰਗਾ ਚੰਗਾ ਹੀ ਆਇਆ ਹੋਵੇ। ਸਭ ਤੋਂ ਪਹਿਲਾਂ ਤੇ ਨਾ ਜਿੱਥੇ ਡੱਬਾ ਸੁੱਖਿਆ ਵਾ ਨਾ, ਉੱਥੇ ਹੀ ਜਾਵਾਂਗੀ। ਏਦਾਂ ਨਾ ਕਰਾਂ, ਨਵ ਦੀਦੀ ਨੂੰ ਕਹਿੰਨੀ ਵੇਖੇ, ਇਹਨਾਂ ਦਾ ਮੈਂ ਵੇਖਿਆ ਸੀ ਤੇ ਇਹ ਮੇਰਾ ਵੇਖਣਗੇ, ਚੰਗਾ ਚੰਗਾ ਹੀ ਹੋਇਆ ਹੋਊਗਾ।
ਕੋਈ ਗੱਲ ਨਹੀਂ ਆਂਟੀ ਜੀ, ਮੈਂ ਭੇਜ ਦਾਂਗੀ ਡੈਡੀ ਨੂੰ ਸ਼ਾਮਾਂ ਨੂੰ। ਹਾਂਜੀ, ਕੋਈ ਨਹੀਂ।
ਉਹ ਸੱਚ, ਉਹ ਤੇ ਉੱਧਰ ਗਏ ਆ। ਮੇਰੇ ਕੋਲ ਰਿਹਾ ਨਹੀਂ ਜਾਣਾ, ਮੈਂ ਆਪੇ ਵੇਖ ਲੈਣੀ ਆ। ਇਹ ਕਿਵੇਂ ਹੋ ਸਕਦਾ ਵਾ? ਮੈਂ ਤੇ ਸਾਰੇ ਕੁਐਸਚਨਾਂ ਦੇ ਸਹੀ ਸਹੀ ਆਨਸਰ ਕਰਕੇ ਆਈ ਹਾਂ ਤੇ ਇੰਨੀ ਤਿਆਰੀ ਵੀ ਕੀਤੀ ਸੀ। ਮੇਰਾ ਨਾਂ ਕਿਉਂ ਨਹੀਂ ਲਿਸਟ 'ਚ ਆਇਆ? ਮੈਂ ਫੇਰ ਰਹਿ ਗਈ। ਮੈਂ ਕੀ ਕਰਾਂ ਹੁਣ? ਮੇਰੀ ਤੇ ਨਾ ਕਿਸਮਤ ਹੀ ਇਦਾਂ ਦੀ ਆ, ਮੇਰੀ ਨਹੀਂ ਕਿਸਮਤ ਚੰਗੀ ਹੋ ਸਕਦੀ। ਜੋ ਮਰਜ਼ੀ ਕਰ ਲੋ, ਜਿੰਨਾ ਮਰਜ਼ੀ ਸਿਰ ਖਪਾ ਲੋ, ਇੰਨਾ ਸਾਰਾ ਟੈਸਟ ਕਲੀਅਰ ਕਰਕੇ ਆਈ ਹਾਂ, ਆਪਣੇ ਵੱਲੋਂ ਇੱਕ ਵੀ ਚੀਜ਼ ਨਹੀਂ ਛੱਡ ਕੇ ਆਈ ਹਾਂ, ਸਾਰੇ ਆਨਸਰਾਂ ਕੁਐਸਚਨਾਂ ਦੇ ਸਹੀ ਸਹੀ ਆਨਸਰ ਲੈ ਕੇ ਆਈ ਹਾਂ, ਫਿਰ ਵੀ ਮੇਰਾ ਨਾਮ ਨਹੀਂ ਆਇਆ। ਹੁਣ ਮੈਂ ਕੀ ਜਵਾਬ ਦੇਵਾਂਗੀ ਡੈਡੀ ਨੂੰ, ਘਰਦਿਆਂ ਨੂੰ? ਉਹਨਾਂ ਨੇ ਤੇ ਕਹਿਣਾ ਤੇਰੇ 'ਚ ਹੀ ਕਸੂਰ, ਤੂੰ ਹੀ ਨਹੀਂ ਪੜ੍ਹਦੀ, ਤੂੰ ਹੀ ਨਹੀਂ ਪੜ੍ਹੀ ਹੋਣੀ, ਪਰ ਇਹਨਾਂ ਨੂੰ ਕੀ ਪਤਾ ਮੈਂ ਤੇ ਰਾਤ ਉੱਠ ਉੱਠ ਕੇ ਤਿਆਰੀ ਕੀਤੀ ਇਸ ਵਾਸਤੇ। ਇੰਨਾ ਮੈਂ ਤਿਆਰੀ ਕਰਨ ਦੇ ਬਾਵਜੂਦ ਵੀ ਮੇਰਾ ਨਾਮ ਨਹੀਂ ਆਇਆ। ਸਾਰਿਆਂ ਨੇ ਮੇਰੇ ਦੁਆਲੇ ਹੀ ਹੋਣਾ ਵਾ ਵੀ ਤੂੰ ਹੀ ਨਹੀਂ ਪੜ੍ਹੀ, ਤੂੰ ਹੀ ਨਹੀਂ ਪੜ੍ਹੀ। ਹੁਣ ਕਿਸੇ ਨੂੰ ਕੀ ਪਤਾ ਮੈਂ ਰਾਤ ਦਿਨ ਇੱਕ ਕੀਤੀ ਸੀ।
ਕਲਰ ਤੇ ਸੋਹਣਾ ਹੀ ਓਦਾਂ। ਜੀਅ ਤੇ ਕਰਦਾ ਇਦਾਂ ਹੀ ਫੜਾਂ, ਫੇਰ ਕਾਰਡ ਚ ਪਾਉਣਾ ਪੈਂਦਾ ਕਵਰ 'ਚ।
ਗੁਰਲੀਨ, ਕੀ ਕਰਨ ਡਈ ਆ ਤੂੰ ਮਿੰਟ ਮਿੰਟ ਬਾਅਦ? ਮੈਂ ਅੱਗੇ ਵੇਖਣ ਡਿਆ ਸਵੇਰੇ ਦਾ ਕਵਰ ਲਾਹ ਲਿਆ, ਕਦੀ ਪਾ ਲਿਆ। ਮੇਰੇ ਹਿਸਾਬ ਨਾਲ ਨਾ ਹਜੇ ਵੀ ਫੀਲਿੰਗ ਖਤਮ ਨਹੀਂ ਹੋਣ ਡਈ, ਹੁਣ ਤੇ ਚੀਜ਼ ਆ ਗਈ ਆ ਕੋਲ।
ਤੇ ਮੈਂ ਏਦਾਂ ਕਰਾਂ, ਨਵ ਹੁਣਾਂ ਨੂੰ ਵਿਖਾਵਾਂ?
ਹਾਂ, ਵਿਖਾ ਆ ਜ਼ਰੂਰ। ਬਾਕੀ ਇਹ ਆ ਵੀ ਕੁਝ ਖਾਣ ਪੀਣ ਲਈ ਮੰਗਾ ਲਿਓ ਉੱਥੇ, ਉਹਨਾਂ ਨੂੰ ਦੇ ਦਿਓ, ਮੂੰਹ ਮਿੱਠਾ ਤੇ ਫਿਰ ਕਰਨਾ ਕਿ ਨਹੀਂ?
ਖਾਣ ਪੀਣ ਲਈ ਤੁਸੀਂ ਲਿਆਉਣਾ ਸੀ ਕਿ ਮੈਂ ਲਿਆਉਣਾ ਸੀ? ਤੁਸੀਂ ਮੈਨੂੰ ਚਲੋ ਸਰਪ੍ਰਾਈਜ਼ ਦਿੱਤਾ, ਮੈਂ ਬੜੀ ਖੁਸ਼ ਹਾਂ, ਪਰ ਤੁਹਾਨੂੰ ਚਾਹੀਦਾ ਸੀ ਘਰ ਖਾਣ ਲਈ ਤੇ ਲਿਆਉਂਦੇ। ਹੁਣ ਮੈਂ ਉੱਧਰ ਗਈ ਤਾਂ ਉਹਨਾਂ ਨੂੰ ਕੀ ਕਹਿਣਗੀਆਂ?
ਮੈਨੂੰ ਨਾ ਗੁਰਲੀਨ ਛੇਤੀ ਛੇਤੀ ਇਹ ਦਿਮਾਗ 'ਚ ਹੀ ਨਹੀਂ ਆਇਆ ਹੈਗਾ। ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਏਦਾਂ ਕਰਾਂਗੇ, ਸ਼ਾਮ ਨੂੰ ਮੈਂ ਜਾਣਾ ਸ਼ਹਿਰ ਨੂੰ ਤੇ ਨਾਲ ਉਹਨਾਂ ਨੂੰ ਵੀ ਲੈ ਜਾਵਾਂਗੇ ਤੇ ਜਿਹੜੀ ਚੀਜ਼ ਤੁਸੀਂ ਖਾਣੀ ਹੋਊਗੀ ਉਹ ਖਾ ਲਿਓ ਉੱਥੋਂ।
ਉਹ ਤਾਂ ਕੋਈ ਗੱਲ ਨਹੀਂ, ਖਾ ਲਾਂਗੇ, ਪਰ ਲਵ ਮੈਂ ਤੇ ਉਦਾਂ ਹੀ ਤੁਹਾਨੂੰ ਕਿਹਾ ਸੀ, ਮੈਂ ਤੁਹਾਨੂੰ ਇਹ ਥੋੜਾ ਕਿਹਾ ਸੀ ਵੀ ਮੈਨੂੰ 17 ਹੀ ਪ੍ਰੋ ਚਾਹੀਦਾ ਵਾ।
ਉਹ ਫਿਰ ਮੈਂ ਵੀ ਸੋਚਿਆ ਚੱਲ ਕਿਹੜੀ ਰੋਜ਼ ਰੋਜ਼ ਚੀਜ਼ ਬਣਨੀ ਆ, ਤੇ ਨਾਲੇ ਫੇਰ ਜੇ ਪਿਛਲਾ ਹੀ ਕੋਈ ਲਵਾਂਗੇ ਮਾਡਲ ਤੇ ਫਿਰ ਦੂਜੇ ਨੇ ਤੇ ਕਿਸੇ ਨੇ ਕੀ ਕਹਿਣਾ ਸੀ, ਤੂੰ ਹੀ ਨਹੀਂ ਛੱਡਣੀ ਗੱਲ, ਤੂੰ ਕਹਿਣਾ ਸੀ ਫਿਰ ਮੈਨੂੰ ਪੁਰਾਣਾ ਹੀ ਲੈ ਕੇ ਦਿੱਤਾ, ਪੁਰਾਣਾ ਹੀ। ਤੇ ਇਹ ਆ ਵੀ ਹੁਣ ਨਵਾਂ ਲੈ ਲਿਆ ਮੋਬਾਈਲ, ਤੇ ਨਾਲ ਇਹ ਆ ਵੀ ਹੁਣ ਮੋਬਾਈਲ ਦੇ ਨਾਲ ਨਹੀਂ ਲੱਗੇ ਰਹਿਣਾ, ਕੰਮ ਧੰਦਾ ਵੀ ਕਰ ਲਈਂ ਕੋਈ। ਉਹ ਨਾ ਮੰਮੀ ਕੋ ਮੁੜ ਕੇ ਨਾਲ ਮੈਨੂੰ ਵੀ ਗਾਲਾਂ ਪਵਾ ਦੀ ਵੀ ਇਹ ਹੁਣ ਇਹਦਾ ਖਹਿੜਾ ਨਹੀਂ ਛੱਡਣ ਡਈ ਹੈਗੀ।
ਕੋਈ ਗੱਲ ਨਹੀਂ, ਮੈਂ ਕੰਮ ਕਰ ਲਾਂਗੀ। ਏਦਾਂ ਵਾ, ਪਹਿਲਾਂ ਮੈਂ ਨਵ ਹੁਣਾਂ ਨੂੰ ਵਿਖਾ ਕੇ ਆਵਾਂ, ਸਮਣ ਹੁਣਾਂ ਨੂੰ, ਉਹਨਾਂ ਕਿਤੇ ਖੁਸ਼ ਹੀ ਬੜੀਆਂ ਹੋਣੀਆਂ ਵਾ।
ਚੱਲ ਜਾ ਆ ਫਿਰ। ਲੈ ਗੁਰਲੀਨ ਨੂੰ ਵੀ ਨਾ ਫੋਨ ਦੀ ਬਸ ਇਲਾਵਾ ਹੁਣ ਕੋਈ ਗੱਲ ਹੀ ਨਹੀਂ ਆਉਂਦੀ। ਰਾਤੀ ਵੀ ਸੌਣ ਲੱਗਾ ਮੈਂ 10 ਕੁ ਵਜੇ ਨਾਲ ਸੌਂ ਗਿਆ ਤੇ ਮੇਰੇ ਹਿਸਾਬ ਨਾਲ ਇਹ ਸੁੱਤੀ ਨਹੀਂ ਜਾਂਦੀ, ਫੋਨ ਹੀ ਵੇਂਹਦੀ ਰਹੀ। ਨਵੇਂ ਫੋਨ ਦਾ ਚਾਅ ਵੀ ਅੱਜ ਕੱਲ ਅਲੱਗ ਹੀ ਹੁੰਦਾ।
ਸਮਣ, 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 ਮੈਂ ਤੈਨੂੰ ਕਿੰਨੀਆਂ ਆਵਾਜ਼ਾਂ ਮਾਰਨ ਡਈ ਆ, ਤੂੰ ਬੋਲਣ ਕਿਉਂ ਨਹੀਂ ਡਈ ਕੁਝ? ਕਿਹੜੀਆਂ ਸੋਚਾਂ 'ਚ ਡੁੱਬੀ ਆ? ਮੈਂ ਤੈਨੂੰ ਕਹਿਣ ਡਈ ਆ।
ਮੈਂ ਸੁਣ ਡਈ ਆ।
ਕੀ ਹੋਇਆ, ਰੋਣ ਕਿਹੜੀ ਗੱਲੋਂ ਡਈ ਆ?
ਉਹ ਮੇਰੇ ਤੇ ਟੈਸਟ ਭਰਿਆ ਸੀ ਨਾ ਉਹ।
ਤੇ ਕੀ ਹੋਇਆ ਟੈਸਟ ਨੂੰ, ਹੋ ਗਿਆ ਕਲੀਅਰ?
ਨਹੀਂ ਹੋਇਆ।
ਖੁਸ਼ੀ ਨਾਲ ਡਈ ਆ? ਇਹਦੇ ਵਿੱਚ ਰੋਣ ਵਾਲੀ ਦੱਸ ਕਿਹੜੀ ਗੱਲ ਆ? ਹੱਦ ਹੋ ਗਈ ਤੇਰੇ ਵਾਲੀ, ਠਾਂਹ ਕਰ ਹੱਥ। ਸਗੋਂ ਵਧੀਆ ਹੋ ਗਿਆ ਤੂੰ ਪਾਸ ਹੋ ਗਈ ਆ ਤੇ।
ਨਹੀਂ ਹੋਈ।
ਕਿਉਂ ਹੋਈ ਕਿਉਂ ਨਹੀਂ ਆ? ਮਜ਼ਾਕ ਕਿਉਂ ਕਰਨ ਡਈ ਆ? ਦਿਖਾ ਹਾਂ ਮੈਨੂੰ।
ਆਪੇ ਵੇਖ ਲਓ ਫੋਨ ਤੇ।
ਇਦਾਂ ਤਾਂ ਨਹੀਂ ਹੋ ਸਕਦਾ। ਹਾਏ, ਤੇਰਾ ਤੇ ਨਾਂ ਹੀ ਨਹੀਂ ਆਇਆ ਲਿਸਟ ਵਿੱਚ, ਇਹ ਕਿੱਦਾਂ ਹੋ ਗਿਆ ਸਮਣ? ਤਿਆਰੀ ਤਾਂ ਤੂੰ ਪੂਰੀ ਕੀਤੀ ਸੀ।
ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ, ਮੈਂ ਤੁਹਾਨੂੰ ਕੀ ਦੱਸਾਂ।
ਚੱਲ ਕੋਈ ਗੱਲ ਨਹੀਂ, ਹੁਣ ਰੋਈ ਨਾ ਜਾ, ਏਦਾਂ ਨਾ ਕਰ, ਕੁਛ ਨਹੀਂ ਹੁੰਦਾ। ਰੋਣ ਕਿਹੜੀ ਗੱਲੋਂ ਡਈ ਆ? ਉਦਾਂ ਤੂੰ ਮੈਨੂੰ ਇੰਨਾ ਸਮਝਾਉਣੀ ਆ, ਆਪਣੇ ਆਪ ਤੇ ਵੀ ਇਹ ਚੀਜ਼ ਲਾਗੂ ਕਰਨਾ। ਕੁਝ ਨਹੀਂ ਹੋ ਗਿਆ ਜੇ ਨਹੀਂ ਆਇਆ ਲਿਸਟ 'ਚ ਨਾਂ ਤੇ, ਰੋਈ ਕਿਹੜੀ ਗੱਲੋਂ ਜਾਨੀ ਆ?
ਡੈਡੀ ਨੂੰ ਕੀ ਜਵਾਬ ਦਵਾਂਗੀ? ਮੇਰੀ ਤੇ ਨਾ ਕਿਸਮਤ ਹੀ ਮਾੜੀ ਆ।
ਸਮਣ, ਇਹਦੇ ਵਿੱਚ ਕਿਸਮਤ ਦਾ ਕੀ ਦੋਸ਼ ਆ? ਹੋ ਸਕਦਾ ਇਹ ਜੌਬ ਤੇਰੇ ਵਾਸਤੇ ਹੋਏ ਹੀ ਨਾ, ਤੇਰੇ ਕਰਮਾਂ 'ਚ ਕੁਝ ਹੋਰ ਲਿਖਿਆ ਹੋਏ। ਇਹ ਵਾ ਕਿ ਜੇ ਮੰਨ ਲਾ ਤੇਰਾ ਇਹਦੇ ਵਿੱਚ ਨਾਂ ਆ ਜਾਂਦਾ ਤੇ ਫਿਰ ਤੂੰ ਅੱਗੇ ਕਿੱਦਾਂ ਵਧਣਾ ਸੀ? ਇਹ ਥੋੜੀ ਸੋਚੀਦਾ ਵਾ ਕਿ ਹੁਣ ਇਹਦੇ ਵਿੱਚ ਸਾਡਾ ਨਾਂ ਨਹੀਂ ਆਇਆ ਤੇ ਅਸੀਂ ਬਹਿ ਕੇ ਰੋਈ ਜਾਈਏ। ਉਦਾਂ ਤੂੰ ਮੈਨੂੰ ਕਿੰਨਾ ਸਮਝਾਉਣੀ ਆ, ਸਮਝਾਉਣੀ ਆ ਨਾ ਵੀ ਦੀਦੀ ਏਦਾਂ ਨਾ ਕਰਿਆ ਕਰੋ, ਦੀਦੀ ਤੁਸੀਂ ਬਹੁਤਾ ਸੋਚਿਆ ਨਾ ਕਰੋ, ਤੁਸੀਂ ਏਦਾਂ ਕਰਦੇ, ਓਦਾਂ ਕਰਦੇ। ਹੁਣ ਆਪ ਦੱਸ ਮੈਨੂੰ।
ਦੀਦੀ, ਤੁਹਾਨੂੰ ਪਤਾ ਤਾਂ ਹੈਗਾ ਮੈਂ ਕਿੰਨੀਆਂ ਤਿਆਰੀਆਂ ਕੀਤੀਆਂ ਸੀ, ਮੈਨੂੰ ਕਿੰਨਾ ਚਾਅ ਸੀ, ਮੈਨੂੰ ਇਹ ਸੀ ਕਿ ਮੈਂ ਟੈਸਟ ਕਲੀਅਰ ਕਰ ਹੀ ਲੈਣਾ ਵਾ। ਇੰਨੀ ਮਿਹਨਤ ਕੀਤੀ ਸੀ ਤੇ ਆਪਣੇ ਆਪ ਤੇ ਇੰਨਾ ਕੌਨਫੀਡੈਂਸ ਸੀ, ਸਾਰਾ ਲੋ ਹੋ ਗਿਆ। ਹੁਣ ਤਾਂ ਜੀ ਨਹੀਂ ਕਰਦਾ ਵੀ ਕੁਛ ਅੱਗੋਂ ਤਿਆਰੀ ਕਰਾਂ ਕਿਸੇ ਚੀਜ਼ ਹੋਰ ਦੀ।
ਨਹੀਂ ਸਮਣ, ਏਦਾਂ ਨਹੀਂ ਬੋਲਣਾ। ਕੁਝ ਨਹੀਂ ਹੋ ਗਿਆ। ਜੋ ਸਾਡੇ ਕਰਮਾਂ 'ਚ ਲਿਖਿਆ ਹੋਇਆ ਨਾ, ਮਿਲਣਾ ਸਾਨੂੰ ਉਹੀ ਹੁੰਦਾ ਵਾ। ਇਹ ਥੋੜੀ ਹੈ ਕਿ ਹੁਣ ਤੂੰ ਢੇਰੀ ਢਾਹ ਕੇ ਬਹਿ ਜਾਣਾ ਵਾ। ਐਵੇਂ ਨਾ ਏਦਾਂ ਨਾ ਕਰ, ਫਿਰ ਤੇਰੇ ਵੱਲ ਵੇਖ ਕੇ ਮੈਨੂੰ ਵੀ ਹੋਰ ਤਰ੍ਹਾਂ ਹੋਣ ਡਿਆ ਵਾ। ਤੂੰ ਐਵੇਂ ਫਿਕਰ ਕਰੀ ਜਾਨੀ ਆ। ਤੇ ਜੇ ਰਹੀ ਨਾ ਡੈਡੀ ਜੀ ਦੀ ਗੱਲ, ਉਹਨਾਂ ਨਾਲ ਮੈਂ ਆਪੇ ਗੱਲ ਕਰ ਲਾਂਗੀ। ਤੂੰ ਕਿਉਂ ਟੈਨਸ਼ਨ ਲੈਂਦੀ ਆ?
ਦੀਦੀ, ਮੈਂ ਨਾ ਹੁਣ ਹਾਰ ਗਈ ਆ। ਬਥੇਰੇ ਡੈਡੀ ਦੇ ਪੈਸੇ ਖਰਾਬ ਕਰਤੇ ਆ, ਹੁਣ ਨਹੀਂ ਮੈਂ ਹੋਰ ਖਰਾਬ ਕਰਨੇ। ਮੈਂ ਨਹੀਂ ਪੜ੍ਹਨਾ ਪੁੜਨਾ ਹੈਗਾ।
ਕਿਉਂ, ਪੜ੍ਹਨਾ ਕਿਉਂ ਨਹੀਂ ਆ? ਸਮਣ, ਕਈ ਵਾਰੀ ਨਾ ਹਾਰ ਦੇ ਪਿੱਛੇ ਵੀ ਜਿੱਤ ਛੁਪੀ ਹੁੰਦੀ ਆ। ਹੋ ਸਕਦਾ ਇਹ ਜੌਬ ਤੇਰੇ ਕਰਮਾਂ 'ਚ ਨਾ ਹੋਏ, ਤੈਨੂੰ ਕੁਝ ਇਸ ਤੋਂ ਵਧੀਆ ਮਿਲਣਾ ਹੋਏ। ਇਹ ਥੋੜੀ ਸੋਚੀਦਾ ਵਾ ਕਿ ਮੈਨੂੰ ਆਹ ਨਹੀਂ ਮਿਲਿਆ ਤੇ ਮੈਂ ਇਸ ਤੋਂ ਅੱਗੇ ਵਧਣਾ ਹੀ ਨਹੀਂ ਆ। ਜੇ ਪਰਮਾਤਮਾ ਇੱਕ ਦਰਵਾਜ਼ਾ ਬੰਦ ਕਰਦਾ ਵਾ ਨਾ, ਤੇ ਚਾਰ ਹੋਰ ਖੋਲਦਾ ਵਾ। ਵਾਹਿਗੁਰੂ ਤੇ ਭਰੋਸਾ ਰੱਖ। ਪਹਿਲਾਂ ਵੀ ਤਾਂ ਆਪਾਂ ਵਾਹਿਗੁਰੂ ਦੇ ਆਸਰੇ ਇੱਥੋਂ ਤੱਕ ਪਹੁੰਚੇ ਆ ਨਾ, ਕਿੰਨੀਆਂ ਤੰਗੀਆਂ ਵੇਖੀਆਂ ਆਪਾਂ। ਹੁਣ ਨਿੱਕੀ ਜਿਹੀ ਗੱਲ ਤੇ ਤੂੰ ਆਣ ਕੇ ਤੇ ਰੋਣ ਲੱਗ ਪਈ ਆ ਤੇ ਮੈਂ ਸਭ ਕੁਝ ਛੱਡ ਦੇਣਾ ਵਾ। ਏਦਾਂ ਨਹੀਂ ਕਰਨਾ ਹੈਗਾ, ਆਪਾਂ ਅੱਗੇ ਵਧਣਾ ਵਾ।
ਦੀਦੀ, ਤੁਸੀਂ ਤੇ ਕਹਿਣ ਡਏ ਹੋ ਨਾ ਵੀ ਨਿੱਕੀ ਜਿਹੀ ਗੱਲ, ਕੋਈ ਗੱਲ ਨਹੀਂ, ਤੁਸੀਂ ਮੇਰੇ ਕੋਲ ਪੁੱਛ ਕੇ ਵੇਖੋ ਨਾ। ਮੇਰੇ ਲਈ ਤੇ ਗੱਲ ਬਹੁਤ ਵੱਡੀ ਆ, ਜਦੋਂ ਇੰਨੀ ਤਿਆਰੀ ਕੀਤੀ ਹੋਵੇ ਤੇ ਇਹ ਕੁਛ ਹੋਵੇ।
ਚੱਲ ਉੱਠ, ਜਾ, ਜਾ ਕੇ ਤੇ ਮੂੰਹ ਧੋ ਕੇ ਆ, ਵੇਖ ਆਪਣੀ ਕੀ ਹਾਲਤ ਬਣਾਈ ਆ, ਐਵੇਂ ਰੋਈ ਜਾਨੀ ਆ। ਉੱਠ ਤਾਂ। ਤੂੰ ਮੈਨੂੰ ਦੱਸ, ਕੁਝ ਖਾਣਾ ਵਾ? ਤੇਰੇ ਲਈ ਬਣਾਵਾਂ ਵਧੀਆ ਜਿਹਾ ਕੁਝ?
ਮੈਂ ਹਾਲੇ ਕੁਛ ਨਹੀਂ ਖਾਣਾ, ਮਨ ਨਹੀਂ ਹੈਗਾ।
ਹਾਏ ਹਾਏ, ਕੀ ਕਰੀਏ ਰੱਬਾ, ਸਗੋਂ ਪਾਸ ਹੋ ਜਾਂਦੀ ਤੇ ਵਧੀਆ ਹੀ। ਉਹਨੂੰ ਤੇ ਮੈਂ ਕਿੰਨੀਆਂ ਹੱਲਾਸ਼ੇਰੀਆਂ ਦੇਣ ਦੀ ਆ, ਉਮੀਦ ਤੇ ਸਾਨੂੰ ਵੀ ਬੜੀ ਸੀ, ਪਰ ਹੁਣ ਕਰ ਵੀ ਕੀ ਸਕਦੇ ਆ। ਮੈਨੂੰ ਤੇ ਸਮਝ ਨਹੀਂ ਲੱਗਣ ਦੀ ਵੀ ਕੀ ਜਵਾਬ ਦੇਵਾਂਗੇ ਹੁਣ ਡੈਡੀ ਨੂੰ। ਉਹਨਾਂ ਨੇ ਕਹਿਣਾ ਕਿ ਇਹ ਪੜ੍ਹਦੀ ਨਹੀਂ ਆ, ਪਰ ਵਿਚਾਰੀ ਸਾਰਾ ਦਿਨ ਮਿਹਨਤ ਕਰਦੀ ਰਹਿੰਦੀ ਹੈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਆਹ ਸਮਣ, ਤੇਰੇ ਵੀਰ ਨੇ ਫੋਨ ਨਵਾਂ ਲੈ ਕੇ ਦਿੱਤਾ ਵੀ, ਇਹ ਸੋਹਣਾ ਵਾ?
ਹਾਂਜੀ, ਸੋਹਣਾ ਭਾਬੀ ਜੀ, ਸੋਹਣਾ ਜੀ।
ਪਤਾ ਨਹੀਂ ਕੀ ਗੱਲ ਆ, ਇੰਨੀ ਖੁਸ਼ ਨਹੀਂ ਹੋਈ। ਇਹਨੇ ਤੇ ਚਲਾ ਕੇ ਵੇਖਣਾ ਸੀ। ਨਵ ਨੂੰ ਪੁੱਛਣੀ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ? ਆਜੋ, ਬਹਿ ਜਾਓ। ਪਾਣੀ ਲਿਆਵਾਂ?
ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ, ਮੈਂ ਕਿਹੜਾ ਦੂਰੋਂ ਆਈ ਆ। ਤੇ ਨਾਲੇ ਆ ਵੇਖ, ਫੋਨ ਸੋਹਣਾ ਤੇਰੇ ਵੀਰ ਨੇ ਲਿਆ ਕੇ ਦਿੱਤਾ ਵਾ।
ਲੈ ਭਾਬੀ ਜੀ, ਫਿਰ ਤੇ ਤੁਹਾਨੂੰ ਵਧਾਈਆਂ ਹੋਣ।
ਤੁਹਾਨੂੰ ਬਹੁਤੀਆਂ।
ਤੁਹਾਨੂੰ ਵੀ ਨਵਾਂ ਫੋਨ ਮਿਲ ਗਿਆ ਵਾ।
ਹੋਰ, ਮੈਂ ਬੜੇ ਦਿਨ ਹੋ ਗਏ ਕਹਿਣ ਡਈ ਇਹਨਾਂ ਨੂੰ। ਅੱਛਾ। ਤਾਂ ਕੋਈ ਗੱਲ ਨਹੀਂ, ਦਵਾ ਦੇਣਾ ਮੈਂ।
ਤੇ ਚਲਾਉਣ ਵਿੱਚ ਹੁਣ ਤੇ ਬੜਾ ਮਜ਼ਾ ਆਉਂਦਾ ਹੋਣਾ ਵਾ।
ਨਹੀਂ, ਮੈਨੂੰ ਕਿੱਥੇ ਜਾਚ ਈ, ਤਾਂ ਹੀ ਤੇ ਮੈਂ ਤੁਹਾਡੇ ਵੱਲ ਆਈ ਆ ਵੀ ਕੋਈ ਐਪ ਊਪ ਭਰ ਛੱਡੋ, ਪਾਸਵਰਡ ਹੀ ਮੰਗੀ ਜਾਂਦਾ ਜੇ YouTube app ਭਰਨਾ ਤੇ।
ਅੱਛਾ, ਪਾਸਵਰਡ ਮੰਗਦਾ ਵਾ? ਤੇ ਉਹ ਤੇ ਫਿਰ ਭਾਬੀ, ਜਿਹੜਾ ਤੁਸੀਂ ਈਮੇਲ ਆਈਡੀ ਭਰੀ ਹੋਗੀ, ਉਹਦਾ ਪਾਸਵਰਡ ਤੁਹਾਨੂੰ ਪਤਾ ਵਾ?
ਪਾਸਵਰਡ ਤੇ ਪਤਾ ਹੀ ਹੈ, ਇਹਦੇ ਵਿੱਚ ਨਾ ਸਕਰੀਨਸ਼ਾਟ ਲਏ ਆ।
ਠੀਕ ਹੈ, ਤੇ ਮੈਂ ਤੁਹਾਨੂੰ ਦੱਸ ਦੇਣੀ ਆ ਇੱਕ, ਤੇ ਮੁੜ ਕੇ ਉਸ ਤੋਂ ਬਾਅਦ ਤੁਸੀਂ ਨਾ ਭਰ ਲਿਓ। ਇਦਾਂ ਜਿੱਦਾਂ ਮਤਲਬ ਤੁਸੀਂ ਲੌਕ ਖੋਲ ਲਿਆ ਵਾ ਨਾ, ਤੇ ਇੱਥੇ ਜਾਣਾ ਵਾ, ਤੇ ਉਸ ਤੋਂ ਬਾਅਦ ਤੁਸੀਂ ਇੱਥੇ ਜਦੋਂ ਵੀ ਜਿਹੜਾ ਵੀ ਐਪ ਭਰਨਾ, ਉਹ ਭਰ ਕੇ ਤੇ ਉੱਥੇ ਤੁਸੀਂ ਪਾਸਵਰਡ ਭਰ ਦੇਣਾ ਵਾ ਤੇ ਉਹਨੇ ਡਾਊਨਲੋਡ ਹੋ ਜਾਣਾ ਵਾ।
ਹਾਂਜੀ, ਇਹ ਤੇ ਫਿਰ ਬੜਾ ਸੌਖਾ, ਮੈਂ ਕਹਿਣ ਡਈ ਪਤਾ ਨਹੀਂ ਕਿੰਨਾ ਕੁ ਔਖਾ ਵਾ।
ਤੇ ਭਾਬੀ ਜੀ, ਫੋਨ ਤੇ ਤੁਸੀਂ ਇੰਨਾ ਮਹਿੰਗਾ ਲੈ ਲਿਆ ਵਾ ਤੇ ਇੱਕ ਡੱਬਾ ਹੀ ਲੈ ਆਉਂਦੇ, ਮੂੰਹ ਹੀ ਮਿੱਠਾ ਕਰਵਾ ਛੱਡਦੇ ਸਾਡਾ।
ਉਹ ਕੋਈ ਗੱਲ ਨਹੀਂ, ਪਾਰਟੀ ਦਾਂਗੇ। ਵੀਰ ਤੇਰੇ ਨੂੰ ਮੈਂ ਇਹੋ ਕਹਿਣ ਡਈ ਹਾਂ ਵੀ ਘਰ ਵਾਸਤੇ ਵੀ ਨਹੀਂ ਲਿਆਂਦਾ, ਮੈਨੂੰ ਆਂਦੇ ਸਰਪ੍ਰਾਈਜ਼ ਹੀ ਦੇਣਾ, ਮੈਨੂੰ ਤਾਂ ਨਾਲ ਵੀ ਨਹੀਂ ਖੜਿਆ ਹੈਗਾ। ਮੈਂ ਤਾਂ ਉਦਾਂ ਹੀ YouTube ਤੇ ਵੇਖਣ ਡਈ ਹਾਂ ਵੀ ਨਵਾਂ ਫੋਨ ਆਇਆ, ਮੈਨੂੰ ਕੀ ਪਤਾ ਸੀ ਲਿਆਉਣਾ ਵਾ।
ਲੈ ਭਾਬੀ ਜੀ, ਪਰ ਇੱਕ ਗੱਲ ਵਾ, ਫੋਨ ਬੜਾ ਵਧੀਆ ਜੇ, ਸਗੋਂ ਚੰਗਾ ਹੋ ਗਿਆ ਤੁਸੀਂ ਪਹਿਲਾਂ ਨਹੀਂ ਲਿਆ। ਤੁਸੀਂ ਤੇ ਪਹਿਲਾਂ ਦੇ ਖਹਿੜੇ ਪਏ ਹੋ ਕਿ ਮੈਨੂੰ ਲੈ ਕੇ ਦਿਓ ਫੋਨ, ਲੈ ਕੇ ਦਿਓ, ਤੇ ਵੀਰ ਜੀ ਨੇ ਕੁਝ ਹੋਰ ਹੀ ਸੋਚਿਆ ਸੀ, ਉਹਨਾਂ ਨੇ ਤੁਹਾਨੂੰ ਨਵਾਂ ਮਾਡਲ ਦਾ ਲੈ ਕੇ ਦਿੱਤਾ ਫੋਨ।
ਆਹੋ, ਤੇ ਸਮਨ ਨੂੰ ਕੀ ਹੋਇਆ ਵਾ? ਉਹਨੂੰ ਮੈਂ ਫੋਨ ਵਿਖਾਇਆ ਤੇ ਉਹ ਖੁਸ਼ ਨਹੀਂ ਹੋਈ। ਸਭ ਤੋਂ ਪਹਿਲਾਂ ਤਾਂ ਫੜ ਕੇ ਉਹਨੇ ਵੇਖਣਾ ਸੀ।
ਕੀ ਦੱਸਾਂ ਤੁਹਾਨੂੰ ਭਾਬੀ ਜੀ, ਉਹਨੇ ਨਾ ਟੈਸਟ ਭਰਿਆ ਸੀ ਨਾ ਜਿਹੜਾ, ਤੇ ਉਹਦਾ ਲਿਸਟ ਵਿੱਚ ਨਾਂ ਹੀ ਨਹੀਂ ਆਇਆ ਤੇ ਬੜਾ ਹੀ ਰੋਂਦੀ ਏ।
ਹਾਂ, ਲਿਸਟ 'ਚ ਨਾਂ ਨਹੀਂ ਆਇਆ? ਪੜ੍ਹਦੀ ਤੇ ਬਥੇਰਿਆ ਉਹ।
ਇਹੋ ਤੇ ਗੱਲ ਭਾਬੀ ਜੀ ਅਸੀਂ ਸੋਚਣ ਦੇ ਆ, ਪਤਾ ਨਹੀਂ ਕੀ ਕਾਰਨ ਬਣਿਆ ਵਾ, ਇਹਦਾ ਨਾਂ ਕਿਉਂ ਨਹੀਂ ਆਇਆ ਲਿਸਟ ਵਿੱਚ, ਤੇ ਰੋਈ ਜਾਂਦੀ ਹੈ ਤੇ ਆਪਣੇ ਆਪ ਨੂੰ ਕੋਸੀ ਜਾਂਦੀ ਹੈ, ਇਹ ਮੇਰੀ ਕਿਸਮਤ ਬੜੀ ਮਾੜੀ ਆ, ਮੈਂ ਘਰਦਿਆਂ ਨੂੰ ਕੀ ਜਵਾਬ ਦੇਵਾਂ ਕਿ ਉਹਨਾਂ ਨੇ ਮੈਨੂੰ ਗੱਲਾਂ ਕਰਨੀਆਂ ਨੇ। ਹੁਣ ਮੈਂ ਬਥੇਰਾ ਸਮਝਾਇਆ ਵੀ ਚੱਲ ਕੋਈ ਗੱਲ ਨਹੀਂ ਸਮਨ, ਜੇ ਨਹੀਂ ਆਇਆ ਨਾਂ ਤੇ ਫਿਰ ਕਿਹੜੀ ਗੱਲ ਹੋ ਗਈ ਆ।
ਚਲੋ ਮੈਂ ਮੰਨਿਆ ਨਾ ਵਾ, ਹੁੰਦਾ ਤਾਂ ਹੈ ਵਾ ਜਦੋਂ ਬੱਚੇ ਨੇ ਮਿਹਨਤ ਕੀਤੀ ਹੋਏ, ਪਰ ਇਹ ਥੋੜਾ ਵਾ ਵੀ ਦਿਲ ਹੀ ਹਾਰ ਛੱਡਣਾ ਵਾ। ਪਰਿਵਾਰ ਨੇ ਕੀ ਕਹਿਣਾ ਵਾ? ਪਰਿਵਾਰ ਉਹਦੇ ਨਾਲ ਹੀ ਆ, ਕੋਈ ਨਹੀਂ ਉਹਨੂੰ ਕੱਖ ਕਹਿੰਦਾ ਹੈਗਾ, ਐਵੇਂ ਦਿਲ ਛੱਡ ਕੇ ਬੈਠੀ ਆ। ਮੈਂ ਵੀ ਸੋਚਣ ਡਈ ਆ ਵੀ ਇਹ ਤੇ ਮੈਨੂੰ ਵੇਖ ਕੇ ਖੁਸ਼ ਹੋ ਜਾਂਦੀ ਆ ਤੇ ਅੱਜ ਉਦਾਂ ਹੀ ਤੁਰੀ ਫਿਰਨ ਡਈ ਡਾਵਾਂ ਡੋਲ ਜੀ।
ਭਾਬੀ ਜੀ, ਫਿਰ ਤੁਹਾਨੂੰ ਪਤਾ ਤੇ ਹੈਗਾ ਵਾ, ਜਦੋਂ ਕੋਈ ਇਦਾਂ ਦਾ ਕੰਮ ਹੋਇਆ ਹੋਏ ਨਾ ਤੇ ਕਿੰਨਾ ਦੁੱਖ ਲੱਗਦਾ ਵਾ। ਤੇ ਵਿਚਾਰੀ ਨੇ ਮਿਹਨਤ ਵੀ ਬੜੀ ਕੀਤੀ ਸੀ, ਤੁਹਾਡੇ ਸਾਹਮਣੇ ਹੀ ਆ, ਘਰ ਦਾ ਵੀ ਸਾਰਾ ਕੰਮ ਕਰਦੀ ਹੁੰਦੀ ਸੀ ਤੇ ਰਾਤ ਨੂੰ ਜਾਗ ਜਾਗ ਕੇ ਪੜ੍ਹਦੀ ਹੁੰਦੀ ਸੀ। ਤੇ ਜਦੋਂ 2-3 ਦਿਨ ਰਹਿ ਗਏ ਸੀ ਨਾ ਟੈਸਟ ਵਿੱਚ, ਉਦੋਂ ਤੇ ਸੌਂਦੀ ਨਹੀਂ ਹੁੰਦੀ। ਬੜੀ ਮੁਸ਼ਕਲ ਨਾਲ ਮੈਂ ਕਹਿੰਦੀ ਹੁੰਦੀ ਹਾਂ, ਸਮਣ ਸੌਂ ਜਾ, ਕੁਛ ਨਹੀਂ ਹੋ ਚੱਲਿਆ, ਪਰ ਮੰਨਦੀ ਨਹੀਂ ਹੁੰਦੀ। ਉਹਨੂੰ ਤੇ ਚਾਅ ਹੀ ਬੜਾ ਸੀ, ਉਹਨੂੰ ਇਹ ਸੀ ਕਿ ਮੇਰਾ ਟੈਸਟ ਕਲੀਅਰ ਹੋ ਹੀ ਜਾਣਾ ਵਾ। ਤੁਹਾਨੂੰ ਪਤਾ ਜਦੋਂ ਇੰਨਾ ਕੁਝ ਸੋਚਿਆ ਹੋਏ ਤੇ ਉਸ ਤੋਂ ਉਲਟ ਹੋ ਜੇ, ਦੁੱਖ ਤੇ ਲੱਗਦਾ ਹੀ ਆ ਨਾ।
ਦੁੱਖ ਤੇ ਲੱਗਦਾ ਨਾ, ਤੂੰ ਉਹਨੂੰ ਹੌਸਲਾ ਦੇ, ਕੀ ਪਤਾ ਪਰਮਾਤਮਾ ਨੇ ਚੰਗਾ ਨਹੀਂ ਲਿਖਿਆ।
ਇਹੀ ਚੀਜ਼ ਦਾ ਤੇ ਮੈਂ ਉਹਨੂੰ ਹੌਸਲਾ ਦੇਣੀ ਆ ਕਿ ਕੋਈ ਗੱਲ ਨਹੀਂ ਸਮਣ, ਇੰਨਾ ਨਾ ਸੋਚ, ਹੋ ਸਕਦਾ ਤੇਰੀ ਕਿਸਮਤ ਵਿੱਚ ਕੁਝ ਹੋਰ ਲਿਖਿਆ ਹੋਏ। ਤੇ ਮੈਂ ਤੇ ਬਥੇਰਾ ਸਮਝਾਇਆ ਜੀ ਉਹਨੂੰ, ਇੱਕ ਵਾਰੀ ਤੁਸੀਂ ਗੱਲ ਕਰਿਓ ਹਾਂ ਉਹਦੇ ਨਾਲ, ਮੇਰੇ ਕੋਲ ਨਾ ਇਦਾਂ ਵੇਖੀ ਨਹੀਂ ਜਾਂਦੀ, ਕਿਤੇ ਹਰ ਵਕਤ ਹੱਸਦੀ ਨਾ ਫੇਰ ਹੀ ਸੋਹਣੀ ਲੱਗਦੀ ਏ।
ਚੱਲ ਕੋਈ ਗੱਲ ਨਹੀਂ ਨਾ, ਮੈਂ ਉਹਦੇ ਨਾਲ ਗੱਲ ਕਰਨੀ ਆ।
ਹਾਂਜੀ ਭਾਬੀ ਜੀ, ਕਰਿਓ ਉਹਦੇ ਨਾਲ ਗੱਲ, ਮੈਨੂੰ ਤੇ ਸਗੋਂ ਆਪ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ ਵੀ ਇਦਾਂ ਕਿਉਂ ਹੋਇਆ ਉਹਦੇ ਨਾਲ।
ਚੱਲ ਕੋਈ ਗੱਲ ਨਹੀਂ, ਮੈਂ ਨਾ ਉਹਦੇ ਨਾਲ ਗੱਲ ਕਰਨੀ ਆ ਤੇ ਪਰ ਤੂੰ ਨਾ ਏਦਾਂ ਕਰ, ਜੇ ਤੂੰ ਏਦਾਂ ਕਰੇਂਗੀ ਤੇ ਫਿਰ ਉਹਨੇ ਵੀ ਕਰਨਾ ਵਾ।
ਨਹੀਂ ਨਹੀਂ ਭਾਬੀ ਜੀ, ਉਹਦੇ ਸਾਹਮਣੇ ਤੇ ਮੈਂ ਇਦਾਂ ਦੀ ਕੋਈ ਗੱਲ ਵੀ ਨਹੀਂ ਕੀਤੀ, ਉਹਨੂੰ ਨਾ ਸਗੋਂ ਹੱਲਾਸ਼ੇਰੀ ਦਿੱਤੀ ਆ ਵੀ ਕੋਈ ਗੱਲ ਨਹੀਂ ਸਮਣ, ਤੂੰ ਫਿਕਰ ਨਾ ਕਰ, ਸਭ ਕੁਝ ਠੀਕ ਹੋ ਜਾਣਾ ਵਾ। ਤੇ ਤੁਸੀਂ ਉਹਦੇ ਨਾਲ ਕਰੋ ਗੱਲ ਤੇ ਮੈਂ ਚਾਹ ਬਣਾਉਣੀ, ਉਦਾਂ ਉਹਨੇ ਪੀਣੀ ਨਹੀਂ ਹੈਗੀ ਤੇ ਭੱਜ ਨਾਲ ਉਹ ਵੀ ਪੀ ਲੇਗੀ।
ਕੋਈ ਗੱਲ ਨਹੀਂ, ਮੈਂ ਕਰਨੀ ਗੱਲ।
ਗੁਰਲੀਨ, ਉਰੇ ਆਈਂ ਹੈਂ ਜਰਾ, ਗੱਲ ਸੁਣੀਂ ਮੇਰੀ।
ਹਾਂਜੀ ਮੰਮੀ, ਕੰਮ ਈ ਕੋਈ?
ਆਹੋ, ਗੁਰਲੀਨ ਨਾਲ ਹੀ ਕੰਮ ਆ, ਮੈਂ ਕੋਟੀ ਜਿਹੀ ਬਣਾਉਣ ਡਈ ਹਾਂ ਤੇ ਮੈਂ ਚੱਲ ਉਹਨੂੰ ਪੁੱਛਦੀ ਹਾਂ ਕੁਛ। ਤੇ ਕਿੱਥੇ ਗਈ ਆ ਉਹ?
ਉਹ ਤੇ ਮੰਮੀ ਨਵ ਨਾਲ ਗਈ ਆ।
ਅੱਛਾ।
ਫੋਨ ਨਹੀਂ ਨਵਾਂ ਲਿਆ ਤੇ ਵਿਖਾਉਣ ਗਈ ਜੀ।
ਅੱਛਾ, ਫੋਨ ਦਾ ਇੰਨਾ ਚਾਅ ਤੇ ਉਸ ਤਰ੍ਹਾਂ ਤੂੰ ਲਵ ਜ਼ਿਆਦਾ ਨਹੀਂ ਪੈਸੇ ਖਰਚਤੇ ਫੋਨ ਤੇ?
ਮੰਮੀ, ਖਰਚਣਾ ਤਾਂ ਮੈਂ ਵੀ ਨਹੀਂ ਆ ਚਾਹੁੰਦਾ। ਹੈ ਤੇ ਮੈਂ ਵੀ ਇਰਾਦਾ ਸੀ ਵੀ ਕੋਈ ਇਹ ਤੋਂ ਥੋੜਾ ਛੋਟਾ ਲੈ ਲੈਂਦੇ ਆ ਬਜਟ ਦੇ ਹਿਸਾਬ ਨਾਲ। ਤੇ ਇੰਨੇ ਪੈਸੇ ਹੁਣ ਮੰਨ ਲਓ 1.5 ਲੱਖ ਰੁਪਇਆ ਬੰਨ੍ਹਣਾ, ਫਾਇਦਾ ਕੀ ਹੈ ਇਹਨਾਂ ਚੀਜ਼ਾਂ ਦਾ?
ਆਹੋ।
ਇੱਕ ਤਾਂ ਗੁਰਲੀਨ ਨੂੰ ਬੜੀ ਚਾਹ ਤੀ ਤੇ ਦੂਜਾ ਇਹ ਆ ਵੀ ਨਾਲ ਮੈਂ ਯਾਰ ਮੇਰਾ ਇੱਕ ਉਦਾਂ ਦਾ ਚੱਲ ਗਿਆ, ਉਹ ਆਕਾਸ਼ ਹੀ ਨਾਲ ਆਪਣਾ ਹੈ ਨਹੀਂ ਘੜੀਆਂ ਵਾਲਾ।
ਅੱਛਾ।
ਉਹ ਨਾਲ ਤੇ ਉਹ ਵੀ ਤੁਹਾਨੂੰ ਪਤਾ ਉਹਦਾ ਸਿਸਟਮ ਏਦਾਂ ਦਾ, ਉੱਥੇ ਜੋ ਫੋਨ ਵੇਖਣ ਲੱਗ ਪਿਆ ਆਂਹਦਾ ਵੀ ਵੀਰ ਆਹ ਫੋਨ ਜਿਹੜਾ ਨਾ ਮੈਨੂੰ ਤੇ ਆਹ ਪਸੰਦ ਈ, ਜੇ ਲੈਣੀ ਆ ਤੇ ਨਵੀਂ ਚੀਜ਼ ਲੈ ਜਿਹੜੀ ਹੁਣ ਦੀ ਆ। ਤੇ ਮੈਂ ਤਾਂ ਸਗੋਂ ਕੰਨੀ ਜਿਹੀ ਕਤਰਾਈ ਪਹਿਲਾਂ ਵੀ ਚੱਲ ਰਹਿਣ ਦੇ, ਮੈਂ ਕੋਈ ਨਹੀਂ ਬਾਅਦ ਚ ਵੇਖਾਂਗੇ, ਫਿਲਹਾਲ ਅਜੇ ਆਪਾਂ ਹੋਰ ਲੈ ਲੈਂਦੇ ਆ। ਪਰ ਉਹਨੇ ਫਿਰ ਖਲਾਸੀ ਆਂਹਦਾ ਨਹੀਂ ਆਹ ਲੈ ਵਧੀਆ ਵਾ, ਕਿਹੜੇ ਰੋਜ਼ ਰੋਜ਼ ਪੈਸੇ ਖਰਚਣੇ ਆ, ਤੇ ਫਿਰ ਮੈਂ ਲੈ ਹੀ ਲਿਆ ਮੈਂ।
ਆਹੋ, ਉਸ ਤਰ੍ਹਾਂ ਮੈਂ ਵੀ ਆਖਣ ਡਈ ਕਿ 5 ਰੁਪਈਆਂ ਦੀ ਆ, ਇੰਨਾ ਪੈਸਾ ਕਈ ਥਾਈਂ ਵਰਤ ਲਈਦਾ। ਤੇ ਸੁਣਨਾ ਤੇ ਇੱਕ ਫੋਨ, ਗੱਲਬਾਤ ਕਿਸੇ ਦੀ ਸੁਣਨੀ ਹੁੰਦੀ ਆ, ਉਹ ਮਾੜੇ ਫੋਨ ਤੇ ਵੀ ਸੁਣੀ ਜਾਂਦੀ ਆ।
ਮੰਮੀ, ਹੈ ਤੇ ਗੱਲ ਤੁਹਾਡੀ ਸਹੀ ਆ ਵੀ ਐਵੇਂ ਵੇਖੋ ਵੇਖੀ ਦਾ ਟ੍ਰੈਂਡ ਹੀ ਆ, ਫੈਸ਼ਨ ਹੀ ਆ ਵੀ ਕਿਹੜਾ ਵੀ ਉੱਥੇ ਤੇ ਬੜਾ ਬਿਜ਼ਨਸ ਚਲਾਉਣਾ ਵਾ, ਸੁਣਨਾ ਤੇ ਫੋਨ ਹੀ ਆਪਾਂ। ਮੈਂ ਤੇ ਆਪ ਇਹਨੂੰ ਸਮਝਾਇਆ ਵੀ ਕੋਈ ਹੋਰ ਚੀਜ਼ ਲੈ ਲੈਂਦੇ ਆ, ਨਾਲੇ ਫੋਨ ਥੋੜਾ ਛੋਟਾ ਲੈ ਲੈਂਦੇ ਆ, ਕੋਈ 40-50 ਹਜ਼ਾਰ ਵਾਲਾ ਲੈ ਲੈਂਦੇ ਆ। ਪਰ ਤੁਹਾਨੂੰ ਪਤਾ ਫਿਰ ਬੀਬੀਆਂ ਵੀ ਅੱਜ ਕੱਲ ਵੇਖੋ ਵੇਖੀ।
ਉਸ ਤਰ੍ਹਾਂ ਵੀ ਜੋ ਕਹਿੰਦੀ ਤੂੰ ਉਹੋ ਹੀ ਕਰੀ ਜਾਨਾ।
ਨਹੀਂ ਮੰਮੀ, ਉਹ ਨਹੀਂ ਕਰਨ ਦਾ ਮਤਲਬ, ਫੇਰ ਮੰਨ ਲਓ ਜੇ ਲੈ ਵੀ ਆਂਦੇ ਚੀਜ਼ ਤੇ ਮਨ ਤੇ ਖੁਸ਼ੀ ਨਾ ਰਹੇ ਤੇ ਫਿਰ ਫਾਇਦਾ ਕੀ ਆ? ਤੇ ਨਾਲੇ ਹੁਣ ਆਪੇ ਸਾਂਭੇਗੀ ਉਹਨੂੰ, ਟੈਨਸ਼ਨ ਵੀ ਜ਼ਿਆਦਾ ਹੀ ਆ ਜਿੱਡੀ ਮਹਿੰਗੀ ਚੀਜ਼।
ਸਾਂਭਣਾ ਤੇ ਉਹਨੇ ਜਿੰਨਾ ਕੁ ਹੈਗਾ ਉਹ ਮੈਨੂੰ ਪਤਾ ਹੀ, ਉਹਦੀ ਤੇ ਹੈ ਹੀ ਨਹੀਂ ਚੀਜ਼ ਦੀ ਸਾਂਭ ਕੋਈ। ਜਿੱਥੇ ਮਰਜ਼ੀ ਸੁੱਟ ਛੱਡਦੀ ਆ, ਬੇਸ਼ੱਕ ਭਾਵੇਂ ਰਸੋਈ 'ਚ ਰੱਖ ਦੇ, ਉੱਥੇ ਰੱਖ ਦੇ, ਉੱਥੇ ਰੱਖ ਦੇ, ਮੈਨੂੰ ਪਤਾ ਜਿੰਨਾ ਕੁ ਸਾਂਭਦੀ ਚੀਜ਼।
ਨਹੀਂ ਮੰਮੀ, ਸਾਂਭਣਾ ਤਾਂ ਪੈਣਾ ਹੀ ਆ ਨਾ ਹੁਣ, ਇਹ ਕਿਹੜੀ ਕੋਈ ਮੰਨ ਲਓ 10-20 ਹਜ਼ਾਰ ਦੀ ਚੀਜ਼ ਆ। ਮੇਰੇ ਵਾਲਾ ਫੋਨ ਨਾ ਕੋਈ ਤੇ ਪਿਆ ਰਹੇ ਇੱਥੇ ਅੰਦਰ ਬਾਹਰ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲਈਦੀ। ਹਾਂ। ਹੁਣ ਮੰਨ ਲਓ ਇੰਨੇ ਰੁਪਈਆਂ ਦਾ ਫੋਨ ਆ, ਮੇਰੇ ਹਿਸਾਬ ਨਾਲ ਅੱਧਾ ਬਰਡਨ ਦਿਮਾਗ ਤੇ, ਤੇ ਕਿਤੇ ਵਾਂਢੇ ਗਿਆ ਵੀ ਇਹਦਾ ਰਿਹਾ ਕਰਨਾ ਵੀ ਰਾਹ 'ਚ ਕਿਤੇ ਡਿੱਗ ਨਾ ਜਾਏ, ਕੁਝ ਰਹਿ ਨਾ ਜਾਵੇ।
ਡਿੱਗ ਨਾ ਜਾਏ। ਉਹ ਚੀਜ਼ ਦਾ ਫਾਇਦਾ ਵੀ ਕੀ ਹੁੰਦਾ ਜਿਹਦੀ ਟੈਨਸ਼ਨ ਹੀ ਰਹਿਣੀ ਆ।
ਹੈ ਤੇ ਸਹੀ ਹੈ, ਚਲੋ ਕੋਈ ਗੱਲ ਨਹੀਂ, ਏਦਾਂ ਹੀ ਆ ਫਿਰ, ਵੇਖੋ ਵੇਖੀ ਦਾ ਮੇਲਾ ਦੁਨੀਆ ਦਾ ਤੇ ਜਿੱਦਾਂ ਚੱਲਦਾ ਵਾ।
ਚਲੋ ਠੀਕ ਹੀ, ਕੰਮ ਹੀ ਕੋਈ ਉੱਧਰ ਗਈ ਸੀ?
ਮੈਂ ਤੁਹਾਨੂੰ ਦੱਸਣ ਤਾਂ ਡਿਆ ਵਾਂ ਵੀ ਕੰਮ ਕੋਈ ਵੀ ਨਹੀਂ, ਬਸ ਉਹਦਾ ਫੋਨ ਦਾ ਹੀ ਚਾਅ ਕੱਲ ਦਾ ਚੜਿਆ।
ਅੱਛਾ, ਅੱਛਾ, ਫੋਨ ਹੀ।
ਹਾਂ, ਜਦੋਂ ਦਾ ਲਿਆਂਦਾ ਵਾ, ਮੈਂ ਤਾਂ ਅੱਗੇ ਕਹਿਣ ਡਿਆ ਮੈਂ ਵੀ ਹੁਣ ਇਹ ਨਾ ਹੋਏ ਵੀ ਤੂੰ ਫੋਨ ਨਾਲ ਲੱਗੀ ਰਿਹਾ ਕਰੇ, ਉਹ ਕੰਮ ਧੰਦਾ ਵੀ ਘਰ ਦਾ ਟਾਈਮ ਨਾਲ ਕਰ ਲਿਆ ਕਰੀਂ।
ਆਹੋ, ਚਲੋ ਉਹ ਤੇ ਹੁਣ ਸਮਾਂ ਹੀ ਦੱਸੂ।
ਨਹੀਂ ਨਹੀਂ, ਬਾਕੀ ਨਵੇਂ ਨਵੇਂ ਦਾ ਚਾਅ ਹੁੰਦਾ ਦੋ ਚਾਰ ਦਿਨ। ਤੇ ਨਾਲੇ ਮੈਂ ਨਾ ਗਲਾ ਜਿਹਾ ਬੜਾ ਖਰਾਬ ਹੋਇਆ, ਅੱਡੇ ਦਵਾਈ ਲੈਣ ਚੱਲਿਆ ਮੁੜ ਕੇ, ਤੇ ਕੋਈ ਮੰਗਾਉਣਾ ਤੇ ਨਹੀਂ ਉਥੋਂ?
ਨਹੀਂ, ਮੈਂ ਤਾਂ ਨਹੀਂ ਕੁਛ ਮੰਗਾਉਣਾ।
ਤੇ ਤੁਹਾਡੀ ਹੈ ਨਾ ਸ਼ੂਗਰ ਦੀ ਗੋਲੀ ਦਾ ਪਤਾ?
ਮੇਰੀ ਹੈਗੀ ਆ ਦਵਾਈ।
ਠੀਕ ਆ।
ਹਾਂ।
ਖਾਂਸੀ ਬੜੀ ਆਉਣ ਡਈ ਤੇ ਮੈਂ ਇਰਾਦਾ ਵੀ ਕਰਾ ਲੈਣਾ ਚੈੱਕ, ਮੁੜ ਕੇ ਜ਼ਿਆਦਾ ਨਾ ਇਨਫੈਕਸ਼ਨ
ਆਹੋ, ਹੁਣ ਮੌਸਮ ਜਿਹਾ ਬਦਲਿਆ ਨਾ, ਮੌਸਮ ਦੇ ਕਰਕੇ ਗਲੇ ਸਾਰਿਆਂ ਦੇ ਖਰਾਬ ਹੋਏ ਆ।
ਕੁਝ ਵੀ ਨਹੀਂ, ਬਸ ਰਾਤੀ ਉਥੋਂ ਕੋਲਡ ਡਰਿੰਕ ਇੱਕ ਪੀਤਾ ਫੜ ਕੇ, ਉਹਦੇ ਨਾਲ ਮੁੜ ਕੇ ਆਵਾਜ਼ ਜਿਹੀ ਬਹਿ ਗਈ ਆ।
ਚੱਲ ਕੋਈ ਨਹੀਂ, ਲੈ ਆ ਦਵਾਈ ਤੂੰ ਫਿਰ।
ਠੀਕ।
ਡੈਡੀ, ਜੇ ਕੰਮ ਹੋ ਗਿਆ ਤੇ ਨਵ ਦੀਦੀ ਕਹਿਣ ਡਏ ਆਣ ਕੇ ਫਿਰ ਰੋਟੀ ਖਾ ਲਓ।
ਤੂੰ ਖਾ ਲਈ ਆ ਪੁੱਤ?
ਨਹੀਂ, ਮੈਨੂੰ ਭੁੱਖ ਜੀ ਨਹੀਂ ਹੈਗੀ।
ਲੈ, ਰੋਟੀ ਛੱਡਿਆਂ ਕੀ ਹੋ ਜਾਊਗਾ ਪੁੱਤ? ਫੇਰ ਕੀ ਹੋ ਗਿਆ ਯਾਰ, ਕਿ ਨਹੀਂ ਆਇਆ ਲਿਸਟ 'ਚ ਨਾਂ, ਅਗਲੀ ਵਾਰੀ ਆ ਜਾਊਗਾ। ਸਾਰਿਆਂ ਦਾ ਪਹਿਲੀ ਵਾਰੀ ਥੋੜਾ ਆ ਜਾਂਦਾ, ਕਈ ਕਈ ਵਾਰੀ ਲੋਕੀ ਭਰਦੇ ਆ।
ਉਹ ਤੇ ਠੀਕ ਹੈ ਡੈਡੀ, ਪਰ ਜਦੋਂ ਇੰਨੀ ਮਿਹਨਤ ਕੀਤੀ ਹੋਵੇ ਨਾ ਤੇ ਫਿਰ ਏਦਾਂ ਹੋਵੇ, ਫਿਰ ਦੁੱਖ ਜਿਹਾ ਬੜਾ ਲੱਗਦਾ।
ਉਹ ਚੱਲ ਪੁੱਤ, ਕੋਈ ਗੱਲ ਨਹੀਂ, ਇਹੋ ਜਿਹਾ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਆ ਕੋਈ। ਉਹ ਨਵ ਦਾ ਵੀ ਵੇਖ ਲਾ, ਦੋ ਤਿੰਨ ਵਾਰੀ ਭਰੇ ਸੀ ਤੇ ਫੇਰ ਜਾ ਕੇ ਆਇਆ ਸੀ, ਤੇ ਤੂੰ ਤੇ ਪਹਿਲੀ ਵਾਰੀ ਦਿਲ ਛੱਡ ਗਈ ਆ।
ਚੱਲ ਕੋਈ ਨਹੀਂ, ਫਿਰ ਤੁਸੀਂ ਆਣ ਕੇ ਰੋਟੀ ਖਾ ਲਓ।
ਚੱਲ ਮੈਂ ਇਹਨੂੰ ਬੰਨ੍ਹ ਕੇ ਨਾ ਆ ਗਿਆ ਤੇ ਚੱਲ ਦੋਵੇਂ ਰੋਟੀ ਖਾਂਦੇ ਆ। ਮੇਰਾ ਪੁੱਤ ਰੋਟੀ ਖਾ, ਰੋਟੀ ਛੱਡਿਆਂ ਥੋੜਾ ਹੋ ਜਾਣਾ ਕੁਝ। ਲੈ ਐਵੇਂ ਸ਼ਦੈਣ ਨਾ ਮਨ ਹੌਲਾ ਕਰੀ ਜਾਂਦੀ ਆ, ਦੱਸ। ਐਰਕਾਂ ਨਹੀਂ ਤੇ ਅਗਲੀ ਵਾਰੀ ਨਾਂ ਆ ਜਾਊਗਾ। ਐਵੇਂ ਦਿਲ ਛੱਡ ਕੇ ਬਹਿ ਗਈ ਆ।